ਲੈ ਵੀ ਮਿੱਤਰੋ ਹਨਾ, ਆਪਾਂ ਤੁਹਾਨੂੰ ਇੱਕ ਗਾਂ ਦਿਖਾਉਣੇ ਆਗੇ ਤੇ ਗਾਂ ਜੇ ਗੱਲ ਕਰੀਏ ਬਾਬੇ ਨੇ ਲੈਤੀ ਸੀਗੀ ਤੇ ਬਾਬੇ ਨੂੰ ਹੁਣ ਪਤਾ ਲੱਗਿਆ, ਕਹਿੰਦਾ ਵੀ ਠੱਗੀ ਵੱਜ ਗਈ। ਤੇ ਆਪਾਂ ਇੱਕ ਵਾਰੀ ਤੁਹਾਨੂੰ ਪਹਿਲਾਂ ਇੱਧਰ ਬਾਬਾ ਬਾਬੇ ਦਾ ਪਿੰਡ ਸਾਰਾ ਮੈਂ ਪਤਾ ਕਰਕੇ ਦੱਸੂਗਾ ਵੀ ਕਿਹੜਾ ਹੈਗਾ, ਤੇ ਪਹਿਲਾਂ ਗਾਂ ਦਿਖਾ ਦਾਂ। ਗਾਂ ਤੁਸੀਂ ਦੇਖ ਲਓ ਹਨਾ, ਕਿੰਨੇ ਕੁ ਰੁਪਈਆਂ ਵਾਲੀ ਲੱਗਦੀ ਹੈਗੀ। ਮਾੜੀ ਤੋਰੀ ਕਰਾਂ, ਅੱਜ ਇੱਕ ਦੋ ਥਾਵਾਂ ਤੇ ਮਤਲਬ ਠੱਗੀ ਵੱਜੀ ਹੈਗੀ।
ਖੋਲੀ ਬਣੇ
ਤੇ ਗਾਂ ਤੁਸੀਂ ਪਹਿਲਾਂ ਦੇਖ ਲਓ ਵੀ ਕਿਵੇਂ ਆ, ਮਾੜੀ ਜੀ ਤੋਰ ਕੇ ਦਿਖਾ ਦੇ। ਤੋਕੜ ਗਾਂ ਗਈ ਇਹ ਹਨਾ। ਇਹ ਆਹ ਦੇਖ ਲਓ ਤੁਸੀਂ, ਇਹ ਖਿੱਚ ਲਾ ਮਾੜੀ ਜੀ, ਖਿੱਚ ਲਾ।
ਖੇ ਜਗੜ
ਇਹ ਆਹ ਦੇਖ ਲਓ ਹਨਾ, ਤੇ ਆਹ ਬੱਚਾ ਆ ਗਿਆ। ਤੇ ਆ ਜਾ ਆ ਜਾ ਬਾਬਾ, ਕਿਹੜਾ ਪਿੰਡ ਆ ਤੇਰਾ?
ਮੀਰਪੁਰ ਵੱਡਾ ਜੀ।
ਮੀਰਪੁਰ।
ਹਾਂ ਵੱਡਾ ਪੁੰਨੂ।
ਕੀ ਨਾਂ ਤੇਰਾ? ਪੁੰਨੂ, ਠੀਕ ਹੈ। ਤੇ ਕੀ ਤੋਂ ਲੈਤੀ ਹੈ ਗਾਂ ਇਹ?
ਗਾਂ ਯਾਰ ਹੁਣ ਕੀ ਆਖੀਏ, ਕੋਈ ਸਮਝ ਨਹੀਂ ਆਈ ਗੱਲ ਦੀ। ਬਾਹਰ ਉਹ ਨਾਂ ਲਿਖਾਇਆ ਹੈਗਾ, ਉਹ ਵੀ ਪੈਸੇ ਦੇਣ ਦੇ ਉਹਨੇ ਆਪ ਭਰੇ ਨੇ, ਲੈਣ ਵਾਲੇ ਨੇ, ਇੱਕ ਦੇਣ ਵਾਲੇ ਨੇ। ਸਤਾਰਾਂ ਸੌ ਉਹਨੇ ਦਿੱਤਾ ਸੀ, ਚੁਆਨੀ ਨਹੀਂ ਦਿੱਤੀ। ਕਿਉਂ ਤੇਰੇ ਕੇ ਝੂਠ ਮਾਰੀ? ਸੱਚੀ ਦੱਸਾਂ ਗੱਲ, ਠੱਗੀ ਐ ਹੋਈ ਆ, ਅਸੀਂ ਭੇਜ ਗਿਆ ਉਸੇ ਤਰ੍ਹਾਂ।
ਇਹ ਲੈਤੀ ਕਿੰਨੇ ਦੀ ਹੈ?
ਇੱਕ ਤੇ ਚਾਲੀ ਦੀ।
ਇੱਕ ਤੇ ਚਾਲੀ ਦੀ, ਇਕਤਾਲੀ ਹਜ਼ਾਰ।
ਹਾਂ, ਇਕਤਾਲੀ।
ਠੀਕ ਹੈ, ਤੈਂ ਲੈਤੀ ਹੈ ਗਾਂ ਇਹ?
ਚੱਲ ਮੈਂ ਹੀ ਮੇਰੇ ਬਾਅਦ ਲਾ ਦੇ ਹੋਰ ਮੈਂ ਹੀ ਲਈ
ਹਾਂ ਠੀਕ ਹੈ, ਠੀਕ ਹੈ। ਤੇ ਪੈਸੇ ਵੀ ਤੂੰ ਧਾਰੇ ਲੈਤੇ ਹੈ?
ਹੈ ਨਾ, ਪੈਸੇ ਉਹਨੇ ਦੇ ਤੇ ਗਾਂ ਵਾਲੇ ਨੇ, ਕਿਹਨੇ ਕਿਹਨੇ ਗਾਂ ਵੇਚੀ ਹੈ, ਪੈਸੇ ਉਹਨੇ ਦੇ ਤੇ ਵਿਚਾਰੇ।
ਪੈਸੇ ਧਾਰੇ ਲੈਤੇ ਫਿਰ? ਅੱਛਾ, ਪੈਸੇ ਤੂੰ ਪਿੰ- ਜਿਹੜਾ ਪਿੰਡ ਤੋਂ ਅ, ਮੁੰਡਾ ਇਹ ਤੋਂ ਧਾਰੇ ਲੈਤੇ ਆ?
ਓਏ ਤੇ ਬੰਦਾ ਯਾਰ ਰੌਲਾ ਹੀ ਨਾ ਪਾ, ਇਹ ਤੇ ਵਿਚਾਰੇ ਦਬਾ ਦੇ ਨੇ, ਰੌਲਾ ਹੀ ਨਾ ਪਾ, ਠੱਗੀ ਹੋ ਗਈ ਯਾਰ।
ਉਹ ਮੈਥੋਂ ਦਵਾ ਤੇ ਯਾਰ ਇਹਦੇ
ਤੇਰੇ ਸਹੀ ਸੁਣਾਉਂਦਾ ਗੱਲ।
ਫਿਰ ਤੂੰ ਤਾਂ ਪੈਸੇ ਇਸੇ ਬੰਦੇ ਤੋਂ ਲੈ ਕੇ ਦਿੱਤੇ ਆ ਧਾਰੇ ਹਨਾ?
ਨਾ, ਇਹਦੇ ਕੋਲ ਦਿੱਤੇ ਨੇ ਭਾਈ। ਹਾਂ, ਇਹਦੇ
ਮੇਰੇ ਕੋਲੋਂ ਲੈ ਗਿਆ।
ਅੱਛਾ, ਤੇ ਇਹਦੇ ਨੇੜੇ ਹੋ ਜਾ ਮਾੜਾ ਜਿਹਾ।
ਕੋਲ ਲੈਣ ਭਾਈ। ਆਜੋ ਰੋ।
ਤੇਥੋਂ ਧਾਰੇ ਲੈਤੇ ਨੇ ਆ ਪੁੰਨੂ ਨੇ?
ਹਾਂ ਬਈ,
ਹਾਂ,
ਠੀਕ ਹੈ, ਕਿੰਨੇ ਰੁਪਏ ਧਾਰੇ ਲੈਤੇ ਤੇਥੋਂ?
ਇਕਤਾਲੀ ਹਜ਼ਾਰ ਦੀ।
ਇਕਤਾਲੀ ਹਜ਼ਾਰ ਰੁਪਿਆ।
ਇਕਤਾਲੀ ਬਾਈ।
ਲੈ ਵੀ ਬਾਬੇ ਪੁੰਨੂ ਨੇ ਇਕਤਾਲੀ ਹਜ਼ਾਰ ਰੁਪਿਆ। ਤੇਰਾ ਨਾਂ ਕੀ ਹੈ?
ਰੁਲਦੂ।
ਰੁਲਦੂ ਸਿੰਘ ਬਾਈ,
ਰੁਲਦੂ ਸਿੰਘ। ਤੇ ਅ, ਰੁਲਦੂ ਸਿੰਘ, ਤੇਰਾ ਪਿੰਡ ਕਿਹੜਾ?
ਮੀਰਪੁਰ ਕਲਾਂ।
ਅੱਛਾ ਮੀ ਤੂੰ ਮੱਝ, ਅੱਛਾ ਤੂੰ ਮੱਝ ਲੈਣ ਆਇਆ ਸੀ,
ਮੀਰਪੁਰ, ਵੱਡੇ ਮੀਰਪੁਰ ਦਾ ਹੀ ਹੈ। ਹਾਂ, ਮੱਝ ਮੈਂ ਸੁਣਾਈ
ਮੈਂ ਮੱਝ ਲੈਣ ਆਇਆ।
ਠੀਕ ਹੈ।
ਵਾਲੀ।
ਤੇ ਬਾਬੇ ਨੇ ਤੇਥੋਂ ਲੈ ਕੇ ਧਾਰੇ ਪੈਸੇ ਉਹਨਾਂ ਨੂੰ ਦੇਤੇ, ਗਾਂ ਲੈ ਲਈ।
ਹਾਂ ਹਾਂ, ਦੇ ਦੇ। ਹਾਂ।
ਠੀਕ ਆ। ਤੇ ਬਾਬਾ ਹੁਣ ਤੈਨੂੰ ਪਰ ਉਦੋਂ ਪਤਾ ਨਹੀਂ ਲੱਗਿਆ ਵੀ ਗਾਂ ਇਹੋ ਜੀ ਹੈ?
ਮਗਰ ਅਸੀਂ ਤਾਂ ਜੀ ਧਾਰ ਹੀ ਨਹੀਂ ਮਾਰੀ, ਕਿਉਂ ਗੱਪ ਮਾਰੀ ਅਸੀਂ?
ਤੇ ਫਿਰ ਤੂੰ ਗਾਂ ਲੈਣ ਬੈਠਾ ਤੇ ਕਿੱਥੇ ਧਾਰ ਮਾਰੀ, ਵਿੱਚ ਕਿੱਧਰ ਤੁਰਿਆ ਫਿਰਦਾ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ।
ਉਹ ਸਾਂ ਦੇ ਉਹ ਕਿਉਂ ਗੱਪ ਮਾਰੀ ਜੀ? ਠੱਗੀ ਠੱਗੀ ਹੋ ਗਈ, ਆਪਾਂ ਕਿਉਂ ਝੂਠ ਮਾਰੀਏ?
ਠੱਗੀ ਦਾ ਵੱਜ ਗਈ ਤੇਰੇ ਨਾਲ, ਮੈਂ ਤੇਰੀ ਗੱਲ
ਸਤਾਰਾਂ ਸੌ ਰੁਪਇਆ ਉਹਨੇ ਦਿੱਤਾ ਗਾਂ ਵਾਲੇ ਨੇ, ਕਿਹਦੇ ਕੋਲ ਗਾਂ ਸੀ, ਉਹਨੇ ਭਰਿਆ, ਸਾਡੀ ਚੁਆਨੀ ਸੀ, ਚੁਆਨੀ ਨਹੀਂ ਦਿੱਤੀ।
ਉਹ
ਕਿਉਂ ਝੂਠ ਮਾਰੀ?
ਤੇ ਫਿਰ ਚਾਰ ਪੰਜ ਹਜ਼ਾਰ ਵਾਲੀ ਗਾਂ ਜਿਹੜੀ ਹੈਗੀ ਹੈਗੀ ਤੂੰ ਮਤਲਬ ਇਕਤਾਲੀ ਹਜ਼ਾਰ ਚ ਲੈਣਾ, ਠੀਕ ਹੈ। ਫਿਰ ਠੱਗੀ ਤਾਂ ਤੈਨੂੰ ਵੀ ਇੰਨੀ ਕੁ ਸੋਝੀ।
ਉਹ ਠੱਗੀ ਠੱਗੀ ਵੱਜ ਗਈ ਹੁਣ, ਮੈਂ ਸਹੀ ਸੁਣਾਉਂਦਾ ਗੱਲ, ਕਿਉਂ ਝੂਠ ਮਾਰੀ?
ਅੱਛਾ, ਬੱਚਾ ਹੋਰ ਆ ਹਨਾ, ਠੀਕ ਹੈ।
ਅੱਛਾ,
ਇਧਰ ਨਾਲ ਹੋਈ ਬਈ, ਉਹਦੇ ਬ- ਬਾਬੇ ਕੋਲੇ ਹੋਈ ਮਾੜਾ ਜਿਹਾ।
ਉਹ ਆ ਜਾ ਜੀ, ਲਾ ਜਾ, ਆ ਜਾ, ਉਹਦੇ ਆ ਜਾ।
ਦੇਖ ਲਓ ਤੁਸੀਂ ਹਨਾ, ਇਹ ਬੱਚਾ ਹੋਰ ਆ ਤੇ ਗਾਂ ਹੋਰ ਆ।
ਬੱਚਾ ਹੋ ਰਿਹਾ ਜੀ।
ਕੋਈ ਪਤਾ ਨਹੀਂ ਪਿੰਡ ਦੇ ਬੰਦੇ ਦਾ।
ਪਿੰਡ ਦਾ ਨਹੀਂ ਲੱਗਦਾ ਜੀ ਸਾਨੂੰ।
ਫਿਰ ਉਹਨਾਂ ਨੇ ਕਿਹੜਾ ਯਾਰ ਧੱਕੇ ਨਾਲ ਦੇਤੀ ਹੋਊਗੀ ਤੈਨੂੰ ਹਨਾ?
ਨਾ ਧੱਕੇ ਨਾ, ਧੱਕੇ ਨਾਲ ਨਹੀਂ, ਨਾ ਧੱਕੇ ਨਾਲ ਨਹੀਂ।
ਧੱਕੇ ਨਾਲ ਤਾਂ ਨਹੀਂ ਦਿੱਤੀ, ਫਿਰ ਠੱਗੀ ਵੀ ਕਿਵੇਂ ਸਮਝ ਲਈਏ ਆਪਾਂ? ਫਿਰ ਹੁਣ ਤੂੰ
ਠੱਗੀ ਰੱਖਣਾ ਹੁਣ ਤੇ ਫਿਰ ਸਾਡਾ ਮੂੰਹ ਕਾਲਾ ਹੋਣਾ ਸੀ, ਹੋ ਗਿਆ ਭਾਈ। ਕਿਉਂ ਝੂਠ
ਕਾਲਾ ਯਾਰ, ਆਹ ਤਾਂ ਤੇਰਾ ਧੱਕਾ ਬਾਬਾ ਦੇਖ।
ਨਹੀਂ ਨਹੀਂ ਆਪਾਂ ਕਿਉਂ ਝੂਠ ਮਾਰੀ?
ਹੂੰ ਹੂੰ
ਕਦਾ ਜਵਾਕਾਂ ਤੇ ਵੜਨ ਨਹੀਂ ਦੇਣਾ ਕਰੇ, ਆਪਾਂ ਕਿਉਂ ਝੂਠ ਮਾਰੀ? ਠੱਗੀ ਹੋ ਗਈ ਹੋਰ ਫਿਰ ਕੀ।
ਲੈ ਇਹ ਵੀ ਵੇਚਣ ਵਾਲੇ ਨੂੰ ਵੀ ਮਾੜਾ ਜਿਹਾ ਚਾਹੀਦਾ ਹਨਾ ਵੀ ਇਕਤਾਲੀ ਹਜ਼ਾਰ ਰੁਪਏ ਦੀ ਗਾਂ ਮਿੱਤਰੋ ਆਹ ਦੇਤੀ। ਤੇ ਪਰਚੀ ਤਾਂ ਲਿਖਾ ਲਈ
ਕੋਈ ਪਰਚੀ ਹੈਗੀ ਹੈਗੀ ਹੈਗੀ। ਹਾਂ
ਸੁਣ ਲਓ ਮੇਰੀ ਗੱਲ,
ਗੱਲ
ਹਾਂ,
ਕਿਰਾਇਆ ਕਿਹੜਾ ਦੇਊ ਤੁਹਾਡੇ ਦਾ?
ਇਹੀ ਦੇਊ ਆ।
ਕਿਰਾਇਆ ਮੈਂ ਦੇ ਦੇ ਦੂੰਗਾ, ਮੈਂ ਦੇ ਦੂੰ ਯਾਰ, ਆ ਜਾ ਕਿਰਾਇਆ ਦੇ।
ਆ ਸਤਪਾਲ, ਉਹ ਸਤਪਾਲ
ਉਹ ਆਇਆ ਯਾਰ, ਆ ਜਾ, ਚੱਲ ਯਾਰ, ਲਾ ਯਾਰ ਗੱਡੀ,
ਲੈ ਵੀ
ਆ ਪੁੰਨੂ ਦੇਊ ਕਿਰਾਇਆ।
ਮੈਂ ਦੇਊ ਕਿਰਾਇਆ ਯਾਰ, ਆ ਜਾ ਯਾਰ।
ਤੇ ਇਹ ਦੇਖ ਲਓ ਤੁਸੀਂ ਹਨਾ ਹੁਣ ਵੀ ਜਿਹੜਾ ਬੰਦੇ ਨੇ ਗਾਂ ਲੈਤੀ ਹੈ ਤੇ ਉਹ ਵਿਚਾਰਾ ਹੁਣ ਚੜਾਉਣ ਨੂੰ ਜੀ ਨਹੀਂ ਕਰਦਾ ਗਾਂ ਦਾ ਹਨਾ।
ਨਹੀਂ,
ਤੇ ਬਜ਼ੁਰਗੋ ਫਿਰ ਮੈਨੂੰ ਐਂ ਦੱਸ ਵੀ ਕੁਛ ਤਾਂ ਸੋਝੀ ਰੱਖਣੀ ਸੀ ਤੁਸੀਂ ਵੀ ਆਪਾਂ ਗਾਂ ਲੈ ਰਹੇ ਆਂ, ਵੀ ਗਾਂ ਇਹੋ ਜੀ ਹੈ।
ਕਦੋਂ ਕਦੋਂ ਕਿਸਮਤ ਮਾੜੀ ਹੋਵੇ।
ਕਿ ਸਾਨਾਂ 'ਚ ਬੰਦਾ ਹੋਰ ਸੀ ਕੋਈ?
ਨਾ, ਕੋਈ ਸਮਝ ਨਹੀਂ। ਉਹ ਇੱਕ ਸਰੂਵੜ ਦਾ ਮੁੰਡਾ ਸੀ ਲੰਮਾ ਜਿਹਾ, ਕਹਿੰਦਾ ਯਾਰ ਮੈਂ ਭੈਂਸਾਂ ਦਾ ਕੰਮ ਕਰਦਾ, ਉਹ ਵੀ ਟੱਕਰਿਆ ਸਾਲਾ, ਮਰਵਾਇਆ ਉਹਨੇ ਹੀ ਆ ਯਾਰ, ਉਹਨੇ ਭਰਵਾਏ ਸਾਰੇ ਯਾਰ।
ਅੱਛਾ ਅੱਛਾ, ਠੀਕ ਹੈ। ਨਾਲੇ ਧਾਰ ਦੇਖੋ ਬ- ਬਾਈ ਤੋਂ ਧਾਰੇ ਲੈਤੇ ਹਨਾ, ਬਾਈ ਕਹੀ ਵੀ ਜਾਂਦਾ ਵੀ ਮੈਂ ਦਿੰਦਾ ਕਾਹਨੂੰ ਸੀ ਗਾਂ ਦੇ, ਅਸੀਂ ਤਾਂ ਮੱਝ ਲੈਣ ਆਏ ਸੀਗੇ ਹਨਾ।
ਗੱਲ ਕਰ ਨਹੀਂ ਨਹੀਂ ਠੀਕ, ਨਹੀਂ ਨਹੀਂ ਦਿੰਦਾ ਨਹੀਂ ਜੀ ਯਾਰ, ਨਹੀਂ ਦਿੰਦਾ
ਤੇ ਪਰ ਬਾਬੇ ਨਾਲ ਜਿਹੜਾ ਕੰਮ ਹੋਣਾ ਸੀ ਉਹ ਹੋ ਕੇ ਰਿਹਾ।
ਉਹ। ਨਹੀਂ, ਸਹੀ ਗੱਲ ਸਹੀ।
ਚੱਲ ਕੋਈ ਗੱਲ ਨਹੀਂ ਬਜ਼ੁਰਗੋ ਹਨਾ, ਹੁਣ ਜਿਹੜੇ ਹੋ ਗਏ ਬੰਦੇ ਭਾਲ ਲਿਓ।
ਨਹੀਂ ਨਹੀਂ ਠੀਕ, ਕੁਛ ਨਹੀਂ ਹੁੰਦਾ ਜੀ, ਭਾਰ ਨਾ ਚੱਲ। ਕਿ ਕਿੱਧਰ ਸਤਪਾਲ ਓਏ? ਓ ਸਤਪਾਲ ਲਿਆ ਯਾਰ ਜਰਾ ਇੱਧਰ ਉੱਧਰ ਲਿਆ ਚੱਲੀਏ।
ਠੀਕ ਹੈ, ਦੇਖ ਲਓ ਤੁਸੀਂ ਹੁਣ ਗੱਡੀ ਤੇ ਚੜਾਉਂਦੇ ਹੈਗੇ। ਚਲੋ
ਜਾਣਦਾ ਨਹੀਂ ਬਾਬਾ ਤੂੰ ਉਹ ਬੰਦਿਆਂ ਨੂੰ ਹੁਣ?
ਉਹ ਨਹੀਂ ਜੀ, ਜਾਨ ਫੇਰ ਕੀ ਜੀ, ਦੇਖਿਆ ਬਹੁਤ ਨਿਕਲ ਨੇ।
ਮੰਡੀਆਂ ਦੇ ਵਿੱਚ ਫਿਰ ਮੈਂ ਤੈਨੂੰ ਉਹੀ ਆਖੀ ਜਾਂਦਾ ਨਾ, ਨਹੀਂ ਮੰਡੀਆਂ ਦੇ ਵਿੱਚ ਵੀ ਮੰਡੀਆਂ ਦੇ ਵਿੱਚ ਜਿਹੜਾ ਹੋ ਹੋ ਜਾਂਦਾ ਨਾ ਕਾਰੋਬਾਰ ਇਹੋ ਜਿਹਾ ਕੰਮ।
ਖੜ ਜਾ ਬਈ, ਜਿਹੜੀ ਪਰਚੀ ਤੋਂ ਆ ਪਰਚੀ ਬਣਾਈ ਆ ਉਹਨਾਂ ਨੇ, ਉਹ ਪਰ ਨੰਬਰ ਹੋਊ ਉਹਦਾ।
ਹਾਂ,
ਉੱਥੇ ਉਸ ਨੰਬਰ ਜਾ ਕੇ
ਨੰਬਰ ਤਾਂ ਉਹ ਕਿੱਥੇ ਹੁੰਦਾ ਉਹਦੇ ਤੇ?
ਗਾਂ ਵਾਲੇ ਦਾ ਵੀ ਕੀ ਹੈ, ਕਹਿੰਦੇ ਗਾਂ ਵੇਚੀ।
ਖਰੀਦਦਾਰ ਦਾ ਨਾਂ ਲਿਖਦੇ ਆ ਯਾਰ, ਜਿਹੜੇ ਨੇ ਵੇਚੀ ਆ ਉਹਦਾ ਨਾਂ ਲਿਖਦੇ ਆ।
ਹਾਂ, ਫੇਰ ਕੀ ਗੱਡੀ ਲੰਬਰ ਦੇ।
ਪਰਚੀ ਤਾਂ ਆ ਦੂਜੀ।
ਨੰਬਰ ਇਹ ਤੇ ਲਿਖਦੇ ਹੁੰਦੇ ਆ, ਉਹਦਾ ਉੱਤੇ
ਇਹੀ ਇਹੀ ਸੀ ਪਰਚੀ।
ਪੀਲੀ ਜੀ ਨੇ ਦਿੱਤੀ ਤੈਨੂੰ ਜਾਂ ਲਾਲ?
ਸੜਕ
ਨਾ ਨਾ, ਕੁਛ ਨਹੀਂ ਦਿੱਤਾ, ਇਹੀ ਦਿੱਤੀ ਉਹਨੇ।
ਆਪ ਹੀ ਕਟਾ ਕੇ ਲਿਆਤੀ ਉਹਨਾਂ ਨੇ ਬੰਦਿਆਂ ਨੇ।
ਉਹਨਾਂ ਨਾਲ ਦਿੱਤੀ ਆਪ ਪੈਸੇ, ਆਪ ਉਹਨੇ ਪੈਸੇ ਦਿੱਤੇ ਨੇ।
ਆਪ ਹੀ ਕਟਾ ਕੇ ਲਿਆਤੀ ਪਰਚੀ। ਦੇਖ ਝੱਟ ਤੂੰ ਆਪ ਹੀ ਸਾਰਾ ਕੁਝ ਕਰਤਾ ਸਿਸਟਮ।
ਕੋਈ ਨਾ, ਉਹ ਹੀ ਹੈ ਯਾਰ।
ਲੈ ਪਰਚੀ ਵੀ ਆਪ ਹੀ ਕਟਾ ਕੇ ਲਿਆਤੀ ਕਹਿੰਦੇ।
ਇੱਧਰ ਆ ਰਿਹਾ।
ਗੱਲ ਕਿਉਂ
ਲੈ ਵੀ ਜਿਹੜੀ ਗੱਲ ਹੋਣੀ ਹੁੰਦੀ ਆ ਹਨਾ, ਉਹ ਹੋ ਕੇ ਹੀ ਰਹਿੰਦੀ ਹੈਗੀ। ਤੇ
ਆ ਖੜ ਜਾ।
ਨਾ ਇੱਕ ਗੱਲਬਾਤ, ਜਿਹੜਾ ਬਜ਼ੁਰਗ ਇਹ ਦਲਾਲੀ ਦਾ ਕੰਮ ਵੀ ਕਰਦਾ
ਨਾ ਜੀ, ਇਹਦੇ ਨਾਲ ਸੁਤੇ ਆ ਗਿਆ ਵੀ ਚੱਲ ਯਾਰ ਰਾਇ ਦੇ ਦੂੰ ਤੈਨੂੰ ਵੀ ਚੰਗੀ ਲੈ ਲਾਂਗੇ।
ਸੁਤੇ ਆ। ਅੱਛਾ ਅੱਛਾ, ਹੋ ਆਪਦੇ ਨਾਲ ਗਈ, ਹੋ ਆਪਦੇ ਨਾਲ ਗਈ ਹਨਾ, ਠੱਗੀ ਹੋ ਗਈ।
ਹਾਂਜੀ ਹਾਂਜੀ, ਹੋ ਗਈ, ਠੱਗੀ ਹੋ ਗਈ ਜੀ।
ਠੀਕ ਆ, ਸ਼ਰੀਫ ਆ।
ਉਹ ਵੀ ਮੁੰਡਾ ਸ਼ਰੀਫ ਹੈ ਜੀ।